ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
21 ਦਸੰਬਰ ਨੂੰ ਹੋਣ ਜਾ ਰਹੀਆਂ ਗੁਰਾਇਆ ਨਗਰ ਕੌਂਸਲ ਚੌਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਆਪਣੇ ਉਮੀਦਵਾਰ ਦੇ ਹੱਕ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਦੇ ਸੰਬੰਧ ਵਿੱਚ ਅੱਜ ਵਾਰਡ ਨੰਬਰ 9 ਤੋਂ ਕਾਂਗਰਸ ਦੇ ਉਮੀਦਵਾਰ ਰਾਜਵਿੰਦਰ ਕੌਰ ਪਤਨੀ ਕੁਲਵਿੰਦਰ ਸਿੰਘ ਸੰਧੂ ਵੱਲੋਂ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਡੋਰ ਟੂ ਡੋਰ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਉਹਨਾਂ ਨੂੰ ਵਾਰਡ ਵਾਸੀਆਂ ਦੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਉਹਨਾਂ ਨੇ ਵਾਰਡ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋ, ਤਾਂ ਜੋ ਵਾਰਡ 'ਚ ਰਹਿੰਦੇ ਵਿਕਾਸ ਕਾਰਜ ਪੂਰੇ ਕੀਤੇ ਜਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਵਿੰਦਰ ਕੌਰ, ਜੋ ਕਿ ਵਾਰਡ ਨੰਬਰ 9 ਤੋਂ ਐਜ਼ ਏ ਕਾਂਗਰਸ ਕੈਂਡੀਡੇਟ ਖੜੀ ਹੋਈ ਹਾਂ। ਮੇਰਾ ਚੋਣ ਨਿਸ਼ਾਨ ਪੰਜਾ ਆ। ਮੈਂ ਆਪ ਸਭ ਜੀ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਆਪ ਸਭ ਜੀ ਨੇ ਆਪਣੀ ਵੱਧ ਤੋਂ ਵੱਧ ਵੋਟ ਪੰਜੇ ਨੂੰ ਪਾ ਕੇ ਤੇ ਮੈਨੂੰ ਕਾਮਯਾਬ ਬਣਾਉਣਾ ਆ। ਅੱਜ ਅਸੀਂ ਆਪਣੇ ਵਾਰਡ ਵਿੱਚ ਡੋਰ ਟੂ ਡੋਰ ਕੀਤਾ ਤੇ ਸਾਰੇ ਭੈਣ ਭਰਾਵਾਂ ਵੱਲੋਂ ਮੈਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ। ਮੈਨੂੰ ਇਹ ਉਮੀਦ ਹੈ ਕਿ ਮੈਂ ਆਪਣੇ ਭੈਣ ਭਰਾਵਾਂ ਵੱਲੋਂ ਪੂਰੇ ਭਰਵੇਂ ਹੁੰਗਾਰੇ ਨਾਲ ਜਿੱਤਾਂਗੀ, ਕਿਉਂਕਿ ਮੈਂ ਸਭ ਜੀ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਸਾਰਿਆਂ ਨੇ ਪੂਰੀਆਂ ਆਪਣੀਆਂ ਵੋਟਾਂ ਪੰਜੇ ਤੇ ਮੋਹਰ ਉੱਤੇ ਲਾ ਕੇ ਤੇ ਪੰਜੇ ਨੂੰ ਕਾਮਯਾਬ ਬਣਾਉਣਾ ਆ। ਆਪ ਜੀ ਦਾ ਧੰਨਵਾਦ।
ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਂਗਰਸ ਪਾਰਟੀ ਐਂਡ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਹੀ, ਮੇਰੀ ਵਾਈਫ ਨੂੰ ਵਾਰਡ ਨੰਬਰ 9 ਤੋਂ ਆਪਣਾ ਕੈਂਡੀਡੇਟ ਖੜਾ ਕੀਤਾ ਜੀ। ਤੇ ਮੈਂ ਕੱਲ ਅਸੀਂ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ। ਅੱਜ ਅਸੀਂ ਡੋਰ ਟੂ ਡੋਰ ਆਪਣੇ ਵਾਰਡ ਦੇ ਸਾਰੇ ਆਪਣੇ ਜਿੰਨੇ ਵੀ ਵੋਟਰ ਹੈ, ਮੈਂ ਉਹਨਾਂ ਕੋਲ ਜਾ ਰਿਹਾ ਹਾਂ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੀ ਇੱਕ ਇੱਕ ਵੋਟ ਪੰਜੇ ਦੇ ਨਿਸ਼ਾਨ ਤੇ ਪੰਜੇ ਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਬਣਾਓ, ਤਾਂ ਕਿ ਜਿਹੜੇ ਆਪਣੇ ਵਾਰਡ ਦੇ ਅਧੂਰੇ ਕੰਮ ਹੈ ਉਹ ਆਪਾਂ ਪੂਰੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਦੋ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਸਾਰੇ ਵੋਟਰ ਬੜੇ ਖੁਸ਼ ਆ, ਬੜੇ ਉਤਸ਼ਾਹ ਵਿੱਚ ਆ, ਪੂਰਾ ਫੁੱਲ ਹੁੰਗਾਰਾ ਮਿਲਦਾ ਪਿਆ ਜੀ, ਕਿਉਂਕਿ ਵੋਟਰ ਚਾਹੁੰਦਾ ਕਿ ਸਾਡੇ ਵਾਰਡ ਦਾ ਕੰਮ ਹੋਵੇ, ਤਾਂ ਆਪਾਂ ਜਿਹੜੀ ਪਹਿਲ ਹੈ ਉਹ ਆਪਾਂ ਕੰਮ ਹੀ ਕਰਨਾ ਹੈ। ਇਸ ਕਰਕੇ ਪੂਰੇ ਵੋਟਰਾਂ ਤੋਂ ਤਾਂ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ।
ਇੱਕ ਮੈਡਮ ਸੀ ਕੱਲ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਸੀਗੀ ਆਪ ਵੱਲੋਂ ਤੇ ਉਹ ਤੁਹਾਡੇ ਵਿੱਚ ਸ਼ਾਮਲ ਹੋਏ।
ਉਹ ਜੀ ਇਸ ਤਰ੍ਹਾਂ ਹੈ ਜੀ, ਉਹ ਆਮ ਆਦਮੀ ਪਾਰਟੀ 'ਚੋਂ ਪਹਿਲਾਂ ਜੁਆਇਨ ਕੀਤਾ ਸੀ ਉਹਨਾਂ ਨੇ, ਸੀਗੇ ਵੀ ਉਹਨਾਂ ਦੇ ਬੰਦੇ, ਪਰ ਆਮ ਆਦਮੀ ਪਾਰਟੀ ਦੀ ਮੇਰੇ ਹਿਸਾਬ ਨਾਲ ਜੋ ਅੱਜ ਤੱਕ ਅਸੀਂ ਦੇਖ ਰਹੇ ਹਾਂ ਕਿ ਬੰਦੇ ਤੋਂ ਕੰਮ ਲੈ ਲਓ, ਜਦੋਂ ਉਹਨੂੰ ਤਾਂ ਕੰਮ ਹੋ ਗਿਆ ਆਪਣਾ ਪੂਰਾ ਤੇ ਫਿਰ ਉਹਨਾਂ ਨੂੰ ਅੰਗੂਠਾ ਦਿਖਾ ਕੇ ਪਾਸ ਸਾਈਡ ਤੇ ਕਰ ਦਿਓ। ਇਸੇ ਤਰੀਕੇ ਉਹਨਾਂ ਨੂੰ ਵੀ ਉਹਨਾਂ ਨੇ ਕੰਮ ਕਰਕੇ ਆਪਣਾ ਜਿਹੜਾ ਉਹਨਾਂ ਦਾ ਕੰਮ ਸੀ ਖਤਮ ਹੋ ਗਿਆ ਹੁਣ ਤੇ ਉਹਨੂੰ ਪਾਸੇ ਕਰਤਾ। ਅਸੀਂ ਉਹਨਾਂ ਨੂੰ ਆਪਣੀ ਪਾਰਟੀ ਜੁਆਇਨ ਕੀਤਾ ਹੈ। ਅਸੀਂ ਉਹਦੇ ਨਾਲ ਦੁੱਖ ਸੁੱਖ 'ਚ ਹਰ ਸਮੇਂ ਖੜੇ ਹੋਵਾਂਗੇ। ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਾਡੀ ਪਾਰਟੀ ਵਿੱਚ ਜੁਆਇਨ ਕੀਤਾ ਹੈ। ਅਸੀਂ ਉਹਨਾਂ ਦਾ ਮੈਂ ਬਹੁਤ ਕਾਜਲ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
Thank you.
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 9 ਨੰਬਰ ਵਾਰਡ ਦੇ ਉਮੀਦਵਾਰ ਭੈਣ ਰਜਵਿੰਦਰ ਕੌਰ ਜੀ ਦੇ ਵਾਰਡ ਦੇ ਉਮੀਦਵਾਰ ਦੀ ਅਸੀਂ ਸਪੋਰਟ ਕਰ ਰਹੇ ਹਾਂ। ਅੱਜ ਅਸੀਂ ਡੋਰ ਟੂ ਡੋਰ ਸਾਰੇ ਘੁੰਮੇ ਹਾਂ ਵਾਰਡ ਵਿੱਚ, ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ। ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਸਾਨੂੰ ਵੱਡੀ ਤੋਂ ਵੱਡੀ ਗਿਣਤੀ ਨਾਲ ਜਿਤਾਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਵਾਰਡ ਨੰਬਰ 9 ਤੋਂ ਕਾਂਗਰਸ ਦੇ ਉਮੀਦਵਾਰ ਰਾਜਵਿੰਦਰ ਕੌਰ ਉਹ ਉਮੀਦਵਾਰ ਆ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਤੇ ਅੱਜ ਅਸੀਂ ਡੋਰ ਟੂ ਡੋਰ ਕੀਤਾ, ਸਾਨੂੰ ਵਾਰਡ ਵਾਸੀਆਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਉਮੀਦ ਆ ਕਿ ਅਸੀਂ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰਾਂਗੇ ਤੇ ਅਸੀਂ ਸਾਰੇ ਵਾਰਡ ਦੇ ਕੰਮ ਵੀ ਕਰਾਂਗੇ, ਜਿਹੜੇ ਸਾਡੇ ਅਧੂਰੇ ਕੰਮ ਆ ਉਹ ਸਾਰੇ ਪੂਰੇ ਕਰਾਂਗੇ ਤੇ ਉਮੀਦ ਹੈ ਸਾਨੂੰ ਜਿੱਤ ਪ੍ਰਾਪਤ ਹੋਊਗੀ। ਸਾਡਾ ਆਪ ਸਭ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।